ਜਲੰਧਰ ਦੇ ਸਾਬਕਾ ਸੰਸਦ ਮੈਂਬਰ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਮਹਿੰਦਰ ਸਿੰਘ ਕੇਪੀ ਦੇ ਪੁੱਤਰ ਰਿਚੀ ਦਾ ਅੱਜ ਅੰਤਿਮ ਸੰਸਕਾਰ ਕਰ ਦਿੱਤਾ ਗਿਆ। ਇਕਲੌਤੇ ਪੁੱਤ ਦੀ ਮੌਤ ਤੇ ਪਰਿਵਾਰਕ ਮੈਂਬਰ ਦਾ ਵਿਰਲਾਪ ਦੇਖਿਆ ਨਹੀਂ ਜਾ ਰਿਹਾ ਸੀ। ਸ਼ਨੀਵਾਰ ਦੇਰ ਰਾਤ ਸੜਕ ਹਾਦਸੇ ਵਿੱਚ ਰਿਚੀ ਦੀ ਮੌਤ ਹੋ ਗਈ ਸੀ। ਕੇਪੀ ਦੇ ਪਰਿਵਾਰਕ ਮੈਂਬਰ ਵਿਦੇਸ਼ ਵਿੱਚ ਰਹਿੰਦੇ ਸਨ, ਜਿਸ ਕਾਰਨ ਅੱਜ ਉਹਨਾਂ ਦੇ ਜਲੰਧਰ ਆਉਣ ਤੇ ਰਿਚੀ ਦਾ ਅੰਤਿਮ ਸੰਸਕਾਰ ਮਾਡਲ ਟਾਊਨ ਸ਼ਮਸ਼ਾਨ ਘਾਟ 'ਚ ਕੀਤਾ ਗਿਆ। ਇਸ ਦੁੱਖ ਦੀ ਘੜੀ ਵਿੱਚ ਵੱਖ-ਵੱਖ ਆਗੂ ਅਤੇ ਹੋਰ ਲੋਕ ਉਹਨਾਂ ਦੇ ਰਿਹਾਇਸ਼ ਤੇ ਪਹੁੰਚੇ ਅਤੇ ਅੰਤਿਮ ਯਾਤਰਾ ਵਿੱਚ ਸ਼ਾਮਿਲ ਹੋਏ। ਜਲੰਧਰ ਤੋਂ ਬਿਊਰੋ ਰਿਪੋਰਟ।
ਇਸ ਜਿਹੜਾ ਇਹ ਸਮਾਂ ਹੈ, ਜਿਹੜੀ ਇਹ ਘੜੀ ਹੈ, ਇਹਦਾ ਸ਼ਬਦਾਂ ਦੇ ਵਿੱਚ ਬਿਆਨ ਕਰਨਾ ਬਹੁਤ ਔਖਾ ਕਿ ਜਿਹੜਾ ਇਹ ਦੁੱਖ ਹੈ, ਇੱਕ ਜਵਾਨ ਪੁੱਤ ਦਾ ਘਰੋਂ ਚਲੇ ਜਾਣਾ, ਜਿਹਨੂੰ ਕਿੰਨੇ ਚਾਵਾਂ ਨਾਲ ਲਿਆ, ਪਾਲਿਆ, ਪੜ੍ਹਾਇਆ, ਲਿਖਾਇਆ, ਕਿੰਨੀਆਂ ਆਸਾਂ ਹੁੰਦੀਆਂ ਮਾਂ-ਬਾਪ ਨੂੰ ਕਿ ਜਦੋਂ ਅਸੀਂ ਬਜ਼ੁਰਗ ਹੋਵਾਂਗੇ ਸਾਡੀ ਬੱਚਾ ਸੇਵਾ ਕਰੂਗਾ, ਸਾਨੂੰ ਲੈ ਕੇ ਆਊਗਾ ਇੱਥੇ ਤੱਕ। ਪਰ ਉਸ ਬਾਪ ਲਈ ਕਿੰਨਾ ਔਖਾ ਜਿਹੜਾ ਆਪਣੇ ਪੁੱਤਰ ਦੀ ਮਤਲਬ ਦੇਹ ਨੂੰ ਲੈ ਕੇ ਆਇਆ ਸ਼ਮਸ਼ਾਨ ਘਾਟ ਤੱਕ। ਬਹੁਤ ਔਖੀ ਗੱਲ ਹੈ, ਬਹੁਤ ਦੁੱਖ ਦੀ ਘੜੀ ਹੈ। ਇਹਨਾਂ ਚੀਜ਼ਾਂ ਲਈ ਸ਼ਬਦ ਵੀ ਕਈ ਵਾਰੀ ਘੱਟ ਪੈ ਜਾਂਦੇ ਆ। ਔਰ ਬਾਕੀ ਇੰਨਾ ਪਰਿਵਾਰ ਅੱਛਾ ਆ, ਕੇਪੀ ਸਾਹਿਬ ਨੇ ਆਪਣੀ ਇੰਨੀ ਅੱਛੀ ਛਵੀ ਬਣਾਈ ਆ ਸਮਾਜ ਦੇ ਵਿੱਚ, ਉਹ ਅੱਜ ਦੇਖ ਕੇ ਵੀ ਪਤਾ ਲੱਗਦਾ ਕਿ ਦੁੱਖ ਦੇ ਵਿੱਚ ਹਰ ਇੱਕ ਪਰਸਨ ਸ਼ਰੀਕ ਹੋਇਆ ਆ। ਤੇ ਜੇ ਮੈਂ ਰਿਚੀ ਦੀ ਗੱਲ ਕਰਾਂ, ਮੇਰੇ ਇਸ ਪਰਿਵਾਰ ਦੇ ਨਾਲ 25 ਸਾਲ ਤੋਂ ਪਰਿਵਾਰਕ ਰਿਲੇਸ਼ਨ ਹੈ। ਤੋ ਇੰਨਾ ਅੱਛਾ ਲੜਕਾ ਹੈ, ਪੜ੍ਹਿਆ ਲਿਖਿਆ, ਇੰਟੈਲੀਜੈਂਟ, ਬਹੁਤ ਹੀ ਸੂਝਵਾਨ, ਕਦੀ ਕਿਸੇ ਦੀ ਗੱਲ 'ਚ ਨਹੀਂ, ਚਾਹੇ ਰਾਜਨੀਤਿਕ ਪਰਿਵਾਰ ਸੀਗਾ ਬਟ ਉਹ ਨਿਊਟਰਲ ਰਿਹਾ ਹਰੇਕ ਜਗ੍ਹਾ ਔਰ ਆਪਣੇ ਕੰਮ ਨਾਲ ਕੰਮ ਰੱਖਦਾ ਸੀ। ਕੋਈ ਇਹ ਨਹੀਂ ਸੀ ਹੁੰਦਾ ਵੀ ਕਿਤੇ ਯਾਰਾਂ ਦੋਸਤਾਂ 'ਚ ਬੈਠਾ ਘੁੰਮਦਾ ਫਿਰਦਾ, ਨਹੀਂ, ਆਪਣਾ ਪਰਿਵਾਰ ਆਪਣਾ ਕੰਮ, ਤੇ ਇੰਨੀ ਰਿਸਪੈਕਟ ਕਰਦਾ ਸੀ ਕਿਸੇ ਵੀ ਘਰ 'ਚ ਆਏ ਗਏ ਦੀ, ਇੰਨਾ ਅੱਛਾ ਬੋਲਣਾ, ਮਤਲਬ ਬਹੁਤ ਜ਼ਿਆਦਾ ਦੁੱਖ ਦੀ ਗੱਲ ਹੈ ਇਹ ਕਿ ਵਾਹਿਗੁਰੂ ਹੁਣ ਕੇਪੀ ਸਾਹਿਬ ਹੁਣਾਂ ਨੂੰ ਇਸ ਦੁੱਖ ਨੂੰ ਝੱਲਣ ਦਾ ਜਿਹੜਾ ਬਲ ਬਖਸ਼ੇ। ਅਸੀਂ ਤਾਂ ਸਿਰਫ ਇਸ ਦੁੱਖ 'ਚ ਸ਼ਰੀਕ ਹੋ ਸਕਦੇ ਹਾਂ, ਬੈਠ ਸਕਦੇ, ਗੱਲ ਕਰ ਸਕਦੇ, ਪਰ ਜਿਹੜਾ ਤੂਫਾਨ ਉਹਨਾਂ ਦੇ ਅੰਦਰ ਚੱਲਦਾ ਹੋਊਗਾ ਕਿ ਸ਼ਾਇਦ ਉਹ ਟਾਈਮ ਲੰਘ ਜਾਂਦਾ, ਸ਼ਾਇਦ ਮੈਂ ਨਾਲ ਚਲੇ ਜਾਂਦਾ, ਸ਼ਾਇਦ ਮੈਂ ਰੋਕ ਲੈਂਦਾ ਉਹਨੂੰ, ਤੇ ਬਟ ਹੁਣ ਕੁਛ ਨਹੀਂ ਰਹਿ ਗਿਆ।